ਲੈ ਆ ਲੈ, ਆ ਕੀ ਹੋ ਗਿਆ? ਆ ਗਿਆ, ਆ ਲੈ, ਆ ਲੈ।
A few moments later.
ਇਹ ਇਹ ਉਹ ਮੋਟਰਸਾਈਕਲ ਹੈ ਜੀ ਜਿਹੜਾ ਫੇਸਬੁੱਕ ਦੇ ਉੱਪਰ ਇਹਨਾਂ ਨੇ ਸਟੰਟ ਮਾਰਦਿਆਂ ਮਾਰਦਿਆਂ ਇਹਦੀ ਜਿਹੜੀ ਵੀਡੀਓ ਬਣਾ ਕੇ ਪਾਈ ਸੀਗੀ। ਇਹਦੇ 'ਚ ਲਿਖਿਆ ਹੈ, ਸੁਭਾਅ ਹੀ ਬਦਲਿਆ, ਦਿਮਾਗ ਉਹੀ ਹੈ। ਵਾਕਈ ਗੱਲ ਠੀਕ ਹੈ। ਆ ਖਿੱਚੋ ਜੀ ਦੀ ਨੰਬਰ ਪਲੇਟ। ਆ ਦੇਖਿਓ ਨੰਬਰ ਪਲੇਟ ਨੇ ਕੀ ਕੀਤਾ, ਐਦਾਂ ਲਾਈ ਆ। ਇਹ ਖਿੱਚ ਲੈਂਦੇ ਆ, ਜਦੋਂ ਲੋੜ ਪੈਂਦੀ ਆ ਉਦੋਂ ਲਾ ਲੈਂਦੇ ਆ। ਠੀਕ ਹੈ ਜੀ, ਇਹ ਬੱਚੇ ਆਪਾਂ ਬੁਲਾ ਲਏ ਆ ਜੀ, ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
और अभी तो रुको, क्लाइमैक्स अभी बाकी।
ਇਹ ਕਾਕਾ ਸਟੰਟ ਮਾਰ ਰਿਹਾ ਤੇ ਮੋਟਰਸਾਈਕਲ ਇਹਦਾ ਇੰਨੀ ਰੇਸ ਦੇਤੀ ਇਹਨੇ ਕਿ ਮੋਟਰਸਾਈਕਲ ਖੜਾ ਹੋ ਗਿਆ। ਠੀਕ ਹੈ, ਉਹਦੇ ਵਿੱਚ ਇਹਨੇ ਗੀਤ ਲਾਇਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਹਨਾ? ਤੇ ਹੁਣ ਜਦੋਂ ਫੜਿਆ ਗਿਆ ਤੇ ਹੁਣ ਕਹਿੰਦਾ ਵੀ ਇਹ ਕੀ ਬਣ ਗਿਆ, ਇਹ ਕੀ ਬਣ ਗਿਆ। ਇਹਨਾਂ ਬੱਚਿਆਂ ਨੂੰ ਕਾਕਾ ਸਮਝਾ ਲਓ, ਇਹਦਾ ਜਿਹੜਾ ਗਿਫਟ ਆ ਉਹ ਅਸੀਂ ਬਣਾ ਲਿਆ, ਉਹ ਤੁਹਾਨੂੰ ਦਿੰਦੇ ਆ ਤੇ ਮੋਟਰਸਾਈਕਲ ਜਿਹੜਾ ਇਹ ਬੰਦ ਕਰ ਰਹੇ ਆ, ਨਾ ਇਹਦਾ ਕੋਈ ਕਾਗਜ਼ ਹੈ ਨਾ ਕੋਈ ਪੱਤਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਠੀਕ ਹੈ, ਕਾਗਜ਼ ਪੱਤਰ ਦਿਖਾਓ ਤੇ ਮੋਟਰਸਾਈਕਲ ਤੁਹਾਨੂੰ ਮਿਲ ਜੂਗਾ। ਜਿਹੜੀਆਂ ਹਰਕਤਾਂ ਤੁਸੀਂ ਕਰਦੇ ਜੇ ਇਹ ਤੁਹਾਡੀਆਂ ਨਾ ਕਾਬਲੇ ਬਰਦਾਸ਼ਤ। ਸਾਡੀ ਟੀਮ ਤਿੰਨ ਦਿਨ ਹੋ ਗਏ ਆ ਇਸ ਮੋਟਰਸਾਈਕਲ ਤੇ ਮਗਰ ਲੱਗੇ। ਪਹਿਲਾਂ ਹੋਰ ਪਿੰਡ ਦੇ ਵਿੱਚ ਗਏ ਆ, ਉੱਥੋਂ ਐਡਰੈਸ ਗਲਤ ਹੋਣ ਕਰਕੇ ਨਹੀਂ ਮੋਟਰਸਾਈਕਲ ਮਿਲਿਆ। ਉਸ ਤੋਂ ਬਾਅਦ ਤੁਹਾਡੇ ਪਿੰਡ ਗਏ ਫੋਨ ਕਰਕੇ, ਸਵੇਰੇ ਚਾਰ ਵਜੇ ਤੇ ਨਿਕਲੀ ਮੇਰੀ ਟੀਮ। ਤੇ ਮੈਂ ਪਲੀਜ਼ ਸਾਰੇ ਬੱਚਿਆਂ ਨੂੰ ਦੱਸਣਾ ਚਾਹੁੰਦਾ ਬਈ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ, ਨਾ ਕਰੋ ਇਹ ਜਿਹੀ ਹਰਕਤ। ਤੁਹਾਨੂੰ ਕਿਸੇ ਵੀ ਕੀਮਤ ਤੇ ਹੁਣ ਬਖਸ਼ਿਆ ਨਹੀਂ ਜਾਏਗਾ। Thank you.